ਹਾਂਜੀ ਮਿੱਤਰੋ, ਆਪਣਾ ਸਵਾਗਤ ਹੈ ਜੀ ਆਪਣੇ ਬਲੌਗ ਦੇ ਵਿੱਚ। ਤੇ ਆਹ ਦੇਖੋ ਜੀ ਆਪਣਾ ਫਾਰਮ ਹੈ, ਦੇਖੋ ਬੱਚੇ ਕਿਵੇਂ ਫਿਰਦੇ ਆ ਵੀ। ਦੇਖੋ, ਮੀਂਹ ਪੈਣ ਦਾ ਕਰਕੇ ਗਿੱਲਾ ਹੋ ਗਿਆ ਸੀ ਬਈ, ਤੇ ਤਾਂ ਕਰਕੇ ਥੋੜ੍ਹੀ ਦਿੱਕਤ ਆ ਜਾਂਦੀ ਇਹਨਾਂ ਨੂੰ ਬਿਮਾਰੀਆਂ ਬਮੂਰੀਆਂ। ਹੋਰ ਤਾਂ ਕੋਈ ਚੱਕਰ ਨਹੀਂ, ਜਮਾਂ ਸਹੀ ਹੈ, ਜਮਾਂ ਓਕੇ ਰਿਪੋਰਟ ਆ ਜਮਾਂ। ਦੇਖੋ ਖਾ ਪੀ ਕੇ ਐਂ ਫਿਰਦੇ ਆ ਗੇੜੇ ਦਿੰਦੇ। ਹਾਂਜੀ ਮਿੱਤਰੋ, ਅੱਜ ਚੱਲੀ ਜਾਂਦੀ ਸੀ ਬਈ ਖੁੱਡੇ ਦੀ ਸਫਾਈ ਫਾਰਮ ਦੀ ਸਾਰੇ ਦੀ। ਦੇਖੋ ਚੰਗੀ ਤਰ੍ਹਾਂ ਫਾਰਮ ਦੀ ਸਫਾਈ ਕਰਿਆ ਕਰੋ ਬਈ। ਫਿਰ ਇਹਦੇ ਵਿੱਚ ਹੁਣ ਕਲੀ ਦਾ ਛਿੱਟਾ ਦੇਵਾਂਗੇ ਤੇ ਦੇਖੀ ਚੱਲਿਓ ਸਾਰਾ, ਕਿਉਂਕਿ ਬਈ ਮੀਂਹ ਪੈ ਗਿਆ ਸੀ, ਇਹਦਾ ਕਰਕੇ ਫਿਰ ਗਿੱਲਾ ਹੋ ਗਿਆ ਸੀ ਫਾਰਮ, ਤਾਂ ਕਰਕੇ ਇਹਦੇ ਵਿੱਚ ਨਾ ਸੁੱਟਣਾ ਪੈਣੀ ਹੈ ਕਲੀ ਕੁਲੀ, ਫਿਰ ਸਹੀ ਹੋ ਜਾਣਾ ਜੀ। ਇੰਨਾ ਬੈਕਟੀਰੀਆ ਬਕਟੂਰੀਆ ਮਰ ਜਾਂਦੇ ਬਈ, ਹੋਰ ਤਾਂ ਕੀ ਆ। ਇਹ ਦੇਖੋ ਵੀ ਇਹਨੂੰ ਤਾਂ ਕਰਕੇ ਲਾਇਆ ਹੋਇਆ ਤਾਂ ਕਿ ਇਹ ਉੱਤੇ ਬਹਿ ਜਾਂਦੇ ਸੀ ਬਈ, ਬਿੱਠਾਂ ਕਰ ਦਿੰਦੇ ਸੀ ਤੇ ਇਹਦੇ ਵਿੱਚ ਸਾਰਾ ਉਹ ਹੋ ਜਾਂਦਾ ਸੀ, ਖਰਾਬ ਹੋ ਜਾਂਦਾ ਸੀ ਜਿਹੜਾ ਇਹਨਾਂ ਨੂੰ ਖਾਣ ਪੀਣ ਪਾਉਂਦੇ ਸੀ ਆਪਾਂ, ਤੇ ਇਹਦੇ ਉੱਤੇ ਬਹਿ ਜਾਂਦੇ ਸੀ। ਤਾਂ ਕਰਕੇ ਇਹਨੂੰ ਆਪਾਂ ਐਂ ਕਰਕੇ ਇਹਦੇ ਉੱਤੇ ਸੈੱਟ ਕਰਤਾ। ਹੁਣ ਇਹਦੇ ਉੱਤੇ ਬਹਿ ਜਾਂਦੇ ਆ, ਪਰ ਬਿੱਠਾਂ ਨਹੀਂ ਵਿੱਚ ਜਾਂਦੀਆਂ ਬਈ ਇਹਦੇ, ਤੇ ਨਾਲੇ ਵਿੱਚ ਨਹੀਂ ਵੜਦੇ ਇਹਦੇ। ਕਈ ਵਾਰ ਛੋਟੇ ਬੱਚੇ ਵਿੱਚ ਵੜ ਜਾਂਦੇ ਆ।